ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ ਦੇ ਜੁਝਾਰ ਸਿੰਘ ਨਗਰ ਗਲੀ ਦੇ ਵਿੱਚ ਇੱਕ ਕਿਰਾਏ ਦੇ ਮਕਾਨ 'ਚ ਪਤੀ ਪਤਨੀ ਦੇ ਬੰਦ ਕਮਰੇ ਵਿੱਚ ਲਾਸ਼ ਬਰਾਮਦ ਹੋਣ ਦੀ ਜਾਣਕਾਰੀ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਜਦੋਂ ਮਕਾਨ ਮਾਲਕ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪਹਿਲਾਂ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਦਿੱਤੀ ਗਈ। ਮੌਕੇ ਤੇ ਪੁਲਿਸ ਨੇ ਪੜਤਾਲ ਕੀਤੀ ਗਈ ਤਾਂ ਮ੍ਰਿਤਕ ਪਰਿਵਾਰਾਂ ਨੂੰ ਸੂਚਨਾ ਦੇ ਦਿੱਤੀ ਗਈ ਹੈ। ਇਸ ਸੰਬੰਧੀ ਡੀਐਸਪੀ ਸਰਬਜੀਤ ਸਿੰਘ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਜੁਝਾਰ ਨਗਰ ਵਿੱਚ ਇੱਕ ਕਿਰਾਏ ਦੇ ਮਕਾਨ ਤੇ ਪਤੀ ਅਤੇ ਪਤਨੀ ਦੀ ਲਾਸ਼ ਪਈ ਹੋਈ ਹੈ, ਜਿਸ ਤੇ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਕਮਰੇ 'ਚ ਪਤਨੀ ਦੇ ਬੁਰਾ ਤਰੀਕੇ ਨਾਲ ਕਤਲ ਕੀਤਾ ਹੋਇਆ ਸੀ। ਉਸ ਦੇ ਪੱਖੇ ਨਾਲ ਉਸ ਦੀ ਲਾਸ਼ ਲਟਕ ਰਹੀ ਸੀ। ਇਸ ਸੰਬੰਧੀ ਉਹਨਾਂ ਜਦੋਂ ਜਨ ਸੇਵਾ ਮੈਂਬਰਾਂ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਉਹਨਾਂ ਪਤੀ ਅਤੇ ਆਪਣੀ ਪਤਨੀ ਦੀ ਪਹਿਲਾਂ ਕਤਲ ਕੀਤਾ ਹੋਵੇਗਾ, ਫਿਰ ਉਸ ਤੋਂ ਬਾਅਦ ਖੁਦ ਨੂੰ ਫਾਹਾ ਲਾ ਕੇ ਉਸਨੇ ਦਰਵਾਜ਼ੇ ਅੰਦਰੋਂ ਬੰਦ ਕੀਤਾ ਅਤੇ ਪਤਨੀ ਨੂੰ ਲਾਸ਼ ਬੰਨੀ ਹੋਈ ਸੀ। ਮ੍ਰਿਤਕ ਵਿਅਕਤੀ ਸ਼ਨਾਖਤ ਸੰਦੀਪ ਸਿੰਘ, ਇਸ ਦੀ ਪਤਨੀ ਦੀ ਸ਼ਨਾਖਤ ਸੁਖਮਣੀ ਸਿੰਘ ਵਾਸੀ ਗਿੱਦੜਾ ਪਿੰਡ ਵਜੋਂ ਹੋਈ ਹੈ, ਜੋ ਕਿ ਇੱਥੇ ਕਿਰਾਏ ਦੇ ਮਕਾਨ ਵਿੱਚ ਇੱਕ ਹਫ਼ਤੇ ਤੋਂ ਪਹਿਲਾਂ ਹੀ ਰਹਿਣ ਲਈ ਆਏ ਸੀ। ਇਸ ਸੰਬੰਧੀ ਘਟਨਾ ਮਿਲਦਿਆਂ ਮ੍ਰਿਤਕ ਵਿਅਕਤੀ ਨੂੰ ਸੁਖਦੀਪ ਸਿੰਘ ਦਰਾਣੀ ਕਮਲ ਦੇ ਵੱਲੋਂ ਦੱਸਿਆ ਕਿ ਪਰਿਵਾਰ 'ਚ ਪਹਿਲਾਂ ਵੀ ਇਸ ਗੱਲ ਨੂੰ ਲੈ ਕੇ ਵਿਵਾਦ ਸੀ ਕਿ ਸਹੁਰਾ ਪਰਿਵਾਰ ਲੜਕੀ ਦੇ ਨਾਖੁਸ਼ ਸੀ, ਜਿਸ ਕਰਕੇ ਉਹ ਬਠਿੰਡਾ ਜਾ ਕੇ ਰਹਿਣ ਲੱਗ ਪਏ ਸੀ। ਪਰ ਲੜਕੀ ਦੇ ਚਾਅ ਉਸ ਗੱਲਾਂ ਦੱਸੀਆਂ ਜਾ ਰਹੀਆਂ ਸਨ, ਜੋ ਕਿ ਦੋਹਾਂ ਤਕਰਾਰ ਵਿੱਚ ਆਪਸ 'ਚ ਰਹਿੰਦੀ ਸਨ। ਇਹਨਾਂ ਵਿੱਚ ਇੱਕ ਬੇਟਾ ਵੀ ਹੈ, ਪਰ ਉਹ ਇਹਨਾਂ ਤੋਂ ਅਲੱਗ ਪਿੰਡਾਂ ਵਿੱਚ ਰਹਿੰਦਾ ਹੈ ਤੇ ਦਰਾਣੀ ਦੇ ਵੀ ਵੱਲੋਂ ਮ੍ਰਿਤਕ ਲੜਕੀ ਦੇ ਚਾਅ ਬਾਰੇ ਸਵਾਲ ਕੀਤੇ ਗਏ ਹਨ ਅਤੇ ਉਸ ਦਾ ਹਾਦਸੇ ਵਾਪਰ ਗਏ ਹਨ। ਫਿਲਹਾਲ ਤਫਤੀਸ਼ ਪੁਲਿਸ ਵੱਲੋਂ ਜਾਰੀ ਕੀਤੇ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਰਿਵਾਰ ਵਾਸੀ। ਇਹ ਉਹ ਕੋਠੀ ਹੈ ਜਿਸ ਦੇ ਵਿੱਚ ਇਹ ਅੱਜ ਦੁਖਾਂਤ ਘਟਨਾ ਵਾਪਰੀ ਹੈ, ਜਿੱਥੇ ਕਿ ਉਹਨਾਂ ਵੱਲੋਂ ਦੱਸੀ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਜਿੱਥੇ ਪਤਨੀ ਦੀ ਲਾਸ਼ ਬਰਾਮਦ ਹੋਈ ਹੈ ਤੇ ਪਤੀ ਨੇ ਪੱਖੇ ਨਾਲ ਲਟਕ ਕੇ ਫਾਹਾ ਲੈ ਲਿਆ ਹੈ। ਇਸ ਸੰਬੰਧੀ ਤਸਵੀਰਾਂ ਵਿੱਚ ਦੇਖ ਸਕਦੇ ਹਾਂ, ਕੋਠੀ ਦੇ ਵਿੱਚ ਉਹ ਰਹਿੰਦੇ ਸਨ, ਜਿੱਥੇ ਕਿ ਉਹਨਾਂ ਨੂੰ ਇੱਕ ਹਫ਼ਤਾ ਪਹਿਲਾਂ ਹੀ ਆ ਕੇ ਬਠਿੰਡਾ ਕੋਠੀ ਦੇ ਵਿੱਚ ਰਹਿਣ ਲੱਗੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀ।
Hello, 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 audio check, mic check, 1 2 3 4, hello, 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 hello.
ਮੈਂ ਤੈਨੂੰ ਨਾ, ਮੈਨੂੰ ਮੈਸੇਜ ਕਰ ਦੇ, ਮੈਸੇਜ ਕਰ ਦੇ।
ਪਿੱਛੇ ਮਾਰੋ।
ਨਹੀਂ, ਉਹ ਤਾਂ ਹੋਰ।
ਕੈਮਰਾ।
ਵੀਰੇ, ਤੇ ਕਿੱਥੋਂ ਆਏ ਹੋ ਤੇ ਕੀ ਮਾਮਲਾ ਹੋਇਆ ਹੈਗਾ? ਕੀ ਤੁਹਾਡਾ ਕੀ ਨਾਮ ਹੈ?
ਵੀਰੇ, ਮੇਰਾ ਨਾਂ ਕਮਲ ਆ।
ਅੱਛਾ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਤਾਂ ਵੀ ਗਿੱਦੜਾਂ ਤੋਂ ਆ। ਮੇਰਾ ਦਿਓਰ ਆ ਇੱਥੇ।
ਤੇ ਕੀ ਇਹ ਤੁਹਾਡੇ ਕੀ ਲੱਗਦੇ ਸੀ?
ਦਿਓਰ ਆ ਮੇਰਾ ਇਹ, ਦਿਓਰ ਦਰਾਣੀ ਆ।
ਕੀ ਨਾਮ ਹੈ ਇਹਨਾਂ ਦਾ?
ਮੈਨੇਜਮੈਂਟ ਦਾ ਕੰਮ ਕਰਦਾ ਸੀਗਾ। ਹਾਂਜੀ।
ਤੇ ਇੱਥੇ ਕਿਵੇਂ ਪਹੁੰਚੇ ਫਿਰ ਇਹ ਤੇ?
ਵੀਰੇ, ਸਾਨੂੰ ਕੁਛ ਵੀ ਨਹੀਂ ਪਤਾ, ਕਿਉਂਕਿ ਅਸੀਂ 3 ਮਹੀਨੇ ਹੋ ਗਏ ਨਾ ਜਦੋਂ ਦੇ ਇਹਦੇ ਨਾਲ ਰਹਿਣ ਲੱਗਿਆ ਗਾ। ਸਾਡੇ ਘਰ ਦੇ ਕੋਈ ਨਹੀਂ ਮੰਨਦੇ ਸੀਗੇ ਵੀ ਇਹਦੇ ਨਾਲ ਰਹਿਣ, ਕਿਉਂਕਿ ਇਹ ਕਈ ਬੰਦਿਆਂ ਨਾਲ ਇਹਦੇ ਰਿਲੇਸ਼ਨ ਦੇਖ ਲਏ ਸੀਗੇ ਅਤੇ ਸਾਡੇ ਸੱਸ ਸਹੁਰਾ ਕੋਈ ਨਹੀਂ ਮੰਨਦਾ ਸੀਗਾ।
ਹੂੰ।
3 ਮਹੀਨੇ ਹੋ ਗਏ ਜਦੋਂ ਦਾ ਇੱਥੇ ਆ ਕੇ ਰਹਿਣ ਲੱਗਿਆ ਗਾ, ਉਦੋਂ ਦਾ ਸਾਰਿਆਂ ਨੇ ਲਿੰਕ ਖਤਮ ਕੀਤੇ ਇਹਦੇ ਨਾਲ।
ਅੱਛਾ।
ਹਾਂਜੀ, ਵੀ ਊਂ ਪਿੰਡ ਮੇਰੀ ਸੱਸ ਨਾਲ ਗੱਲਬਾਤ ਹੁੰਦੀ ਸੀਗੀ, ਜਾਂਦਾ ਆਉਂਦਾ ਸੀਗਾ।
ਹੂੰ।
ਬਾਕੀ ਸਾਡੇ ਕੋਈ ਨਹੀਂ ਇਹਨੂੰ ਬੁਲਾਉਂਦੇ ਚਲਾਉਂਦੇ ਸੀਗੇ। ਇਹ
ਕਿਸ ਤਰੀਕੇ ਦਾ ਚਾਲ ਚੱਲਣ ਸੀ ਤੇ ਕਿਸ ਤਰੀਕੇ ਨਾਲ ਇਹ ਘਰੋਂ ਜਿਹੜੇ ਸੀ ਜਿਸ ਸਮੇਂ ਆਏ ਸੀ, ਤਾਂ ਕੀ ਉਹਨਾਂ ਦੇ ਵਿੱਚ ਘਰ 'ਚ ਕਲੇਸ਼ ਕਲੂਸ਼ ਸੀ ਜਿਹਦੇ ਕਰਕੇ ਵਾਪਸ ਉੱਥੋਂ ਆਏ ਸੀ?
ਵੀਰੇ, ਇਹਨੂੰ 4-5 ਸਾਲ ਹੋ ਗਏ ਕੁੜੀ ਨੂੰ ਆਈ ਨੂੰ ਇੱਥੇ ਬਠਿੰਡੇ 'ਚ।
ਹੂੰ।
ਆਪਦੀ ਭੈਣ ਹੋਣਾਂ ਕੋਲੇ ਰਹਿੰਦੀ ਸੀਗੀ। ਕਦੇ ਇਹ ਸਰਸੇ ਹੁੰਦੀ ਹੈ, ਕਦੇ ਹਿਸਾਰ ਹੁੰਦੀ, ਕਦੇ ਚੰਡੀਗੜ੍ਹ ਹੁੰਦੀ ਹੈ। ਇਹ ਕਹਿੰਦੀ ਆਰਕੈਸਟਰਾ ਦਾ ਕੰਮ ਕਰਦੀ, ਪਰ ਸਾਨੂੰ ਕੁਛ ਨਹੀਂ ਪਤਾ ਵੀ ਇਹ ਕੀ ਕੰਮ ਕਰਦੀ, ਕੀ ਨਹੀਂ ਕੰਮ ਕਰਦੀ। 3 ਮਹੀਨੇ ਹੋ ਗਏ ਮੇਰੇ ਦਿਓਰ ਨੂੰ ਇੱਥੇ ਆਏ ਨੂੰ ਅਤੇ ਹੁਣ ਦੋਨੇ ਜਣੇ ਇਹ ਇਕੱਠੇ ਰਹਿੰਦੇ ਸੀਗੇ, ਵਧੀਆ ਰਹਿੰਦੇ ਆ ਇਹ।
ਹੂੰ।
ਸਾਨੂੰ ਇਹੋ ਜਿਹੀ ਇਹਨਾਂ ਦੀ ਲੜਾਈ ਝਗੜੇ ਦਾ ਕੁਛ ਨਹੀਂ ਪਤਾ ਵੀ ਕੀ ਗੱਲਬਾਤ ਹੋਈ ਹੈ, ਕੀ ਨਹੀਂ।
ਕਿੰਨੀ ਕੁ ਉਮਰ ਹੈ ਇਹਦੀ ਤੇ
27, 28 ਸਾਲ ਦਾ।
ਕੁੜੀ ਦਾ ਕੀ ਨਾਮ ਹੈ?
ਉਹਦਾ ਨਾਮ ਆਹ ਆਪਣਾ ਸੁਖਮਣੀ ਆ ਜੀ।
ਕਿੱਥੇ ਦੀ ਰਹਿਣ ਵਾਲੀ ਹੈ?
ਖਿਆਲੀ ਵਾਲੇ।
ਇੱਕ ਇੱਕ ਖਾਲੀ ਵਾਲਾ ਦਾ।
ਖਿਆਲੀ ਵਾਲੀ। ਹਾਂਜੀ।
ਤੇ ਤੁਹਾਨੂੰ ਇਸ ਗੱਲ ਦੀ ਸੂਚਨਾ ਕਿਹਦੇ ਵੱਲੋਂ ਮਿਲੀ ਹੈ?
ਸਾਨੂੰ ਵੀਰੇ ਫੋਨ ਕੀਤਾ ਮੇਰੀ ਸੱਸ ਨੂੰ, ਇੱਧਰੋਂ ਕਿਸੇ ਕੁੜੀ ਨੇ ਫੋਨ ਕੀਤਾ ਗਾ ਅਤੇ ਫਿਰ ਮੇਰੀ ਸੱਸ ਨੇ ਸਾਨੂੰ ਫੋਨ ਕੀਤਾ, ਕਹਿੰਦੀ ਵੀ ਜਾ ਕੇ ਤੁਸੀਂ ਦੇਖੋ ਵੀ ਕੀ ਗੱਲਬਾਤ ਹੋ ਗਈ।
ਹੂੰ।
ਸਾਨੂੰ ਇਹ ਦੱਸਿਆ ਗਿਆ ਵੀ ਦੋਨੇ ਜਣੇ ਲੜ ਕੇ ਬਾਰ ਬੰਦ ਕਰੀ ਬੈਠੇ ਆ, ਵੀ ਉਹ ਬਾਰ ਨਹੀਂ ਖੋਲ੍ਹਦੇ ਹੈਗੇ, ਕਹਿੰਦੇ ਵੀ ਉੱਥੇ ਪੁਲਿਸ ਪਾਲਸ ਬਹੁਤ ਜ਼ਿਆਦਾ, ਵੀ ਇੰਨਾ ਹੀ ਸਾਨੂੰ
ਹੂੰ।
ਦਰਵਾਜ਼ਾ ਬੰਦ ਹੈ।
ਹਾਂਜੀ, ਵੀ ਸਾਨੂੰ ਕੁਛ ਨਹੀਂ, ਬਾਕੀ ਕੋਈ ਵੀ ਗੱਲਬਾਤ ਦਾ ਨਹੀਂ ਹਜੇ ਤੱਕ ਪਤਾ ਹੈਗਾ ਵੀ ਕੀ ਗੱਲਬਾਤ ਆ, ਕੀ ਗੱਲਬਾਤ ਨਹੀਂ ਹੈਗੀ।
ਮੇਰਾ ਨਾਮ ਨੂਰਦੀਨ ਹੈ ਜੀ, ਪਿੰਡ ਮੈਂ ਗਿੱਦੜ ਤੋਂ ਸਾਬਕਾ ਸਰਪੰਚ ਹਾਂ ਜੀ।
ਇੱਥੇ ਪਹੁੰਚੇ ਹੋ ਸਰ, ਕੀ ਮਾਮਲਾ?
ਹਾਂਜੀ, ਇਹ ਮਾਮਲਾ ਇਹ ਸੀਗਾ ਜੀ, ਮੈਨੂੰ ਮੈਂਬਰ ਸਾਹਿਬ ਨੇ, ਮੇਰੇ ਨਾਲ ਮੈਂਬਰ ਸੀਗਾ, ਉਹਨਾਂ ਨੇ ਫੋਨ ਕੀਤਾ ਵੀ ਐਂ ਕਰਕੇ ਉਹਨਾਂ ਦੇ ਭਤੀਜੇ ਦਾ ਵੀ ਇੱਥੇ ਕੋਈ ਇਸ ਤਰ੍ਹਾਂ ਦੀ ਕਰਕੇ ਵੀ ਸੱਟ ਵੱਜੀ ਹੈ, ਤੇ ਜਦੋਂ ਇੱਥੇ ਆ ਕੇ ਦੇਖਿਆ ਤੇ ਵੀ ਉਹਨਾਂ ਦੇ ਦੋਨੇ ਮੀਆਂ ਬੀਵੀ ਦਾ ਮੰਨ ਲਓ ਡੈਥ ਹੋ ਚੁੱਕੀ ਹੈ ਜੀ।
ਕੀ ਮਾਮਲਾ ਸੀਗਾ ਸਰ ਇਹਨਾਂ ਦਾ ਜਿਵੇਂ ਤੁਸੀਂ
ਮਾਮਲਾ ਤਾਂ ਨਹੀਂ ਕੁਝ ਕਹਿ ਸਕਦੇ ਜੀ ਵੀ ਕੀ ਮਾਮਲਾ ਸੀਗਾ। ਪਹਿਲਾਂ ਇਹ ਜਿਹੜਾ ਸੰਦੀਪ ਹੈ ਜੀ, ਸੁਖਦੀਪ ਆ, ਇਹ ਮੇਰੇ ਪਿੰਡ ਰਹਿੰਦਾ ਸੀਗਾ ਤੇ ਪਿਛਲੇ 10 ਕੁ ਦਿਨਾਂ ਤੱਕ ਬਸ ਇੱਥੇ ਆ ਕੇ ਰਹਿਣ ਲੱਗਿਆ ਸੀਗਾ।
ਪਹਿਲਾਂ ਬਣਦੀ ਨਹੀਂ ਸੀ ਆਪਸ ਵਿੱਚ?
ਇਹ ਆਪਸ ਵਿੱਚ ਅਲੱਗ-ਅਲੱਗ ਹੀ ਰਹਿੰਦੇ ਸੀਗੇ ਜੀ ਪਹਿਲੇ।
ਕੋਈ ਲੜਾਈ ਝਗੜਾ?
ਲੜਾਈ ਝਗੜਾ ਨਹੀਂ ਸੀ, ਵੈਸੇ ਹੀ ਸੁਲ੍ਹਾ ਮਰਜ਼ੀ ਨਾਲ ਹੀ ਬੇਟਾ ਉਹ ਬੇਟੇ ਆਪਦੇ ਪਿੰਡ ਰਹਿੰਦਾ ਸੀਗਾ, ਮੇਰੇ ਪਿੰਡ। ਇਹਦਾ ਵੀ ਇਹਨਾਂ ਦਾ ਇੱਕ ਬੇਟਾ ਹੈਗਾ ਜੀ 6-7 ਸਾਲ ਦਾ।
ਤੁਸੀਂ ਉੱਪਰ ਜਾ ਕੇ ਆਏ ਹੋਗੇ, ਹਾਲਾਤ ਵੇਖੇ ਹੋਣਗੇ, ਕੀ ਲੱਗਦਾ
ਨਹੀਂ, ਹਾਲਾਤ ਨਹੀਂ ਦੇਖੇ ਜੀ, ਅਸੀਂ ਅੰਦਰ ਨਹੀਂ ਗਏ।
ਕਿੰਨੀ ਕੁ ਉਮਰ ਦਾ?
ਉਮਰ 30 ਕੁ ਸਾਲ ਹੋ ਗਈ ਜੀ।
ਅੱਛਾ ਜੀ।
ਸਰ, ਸਾਡੇ ਸਹਾਰਾ ਜਨ ਸੇਵਾ ਹੈਲਪਲਾਈਨ ਨੰਬਰ 98140 74074 ਤੋਂ ਕਾਲ ਆਈ ਸੀ ਕਿ ਬਠਿੰਡਾ ਜੁਝਾਰ ਸਿੰਘ ਨਗਰ ਗਲੀ ਨੰਬਰ 1/5 ਦੇ ਵਿੱਚ ਦੋ ਜਣਿਆਂ ਨੇ ਸੁਸਾਈਡ ਕਰ ਲਿਆ। ਸਾਡੀਆਂ ਸਹਾਰਾ ਜਨ ਸੇਵਾ ਦੀਆਂ ਦੋ ਐਂਬੂਲੈਂਸ ਟੀਮਾਂ ਵਿੱਕੀ ਕੁਮਾਰ, ਸੰਦੀਪ ਗਿੱਲ ਮੌਕੇ 'ਤੇ ਆ ਕੇ ਦੇਖਿਆ ਦੂਜੀ ਮੰਜ਼ਿਲ 'ਤੇ, ਜੋ ਕਿ ਅੰਦਰ ਕੁੰਡੀ ਲੱਗੀ ਹੋਈ ਪਈ ਸੀਗੀ। ਸਹਾਰਾ ਟੀਮ ਨੇ ਕੁੰਡੀ ਤੋੜ ਕੇ ਜਿਹੜੀ ਅੰਦਰ ਦੋ ਡੈੱਡ ਬੋਡੀਆਂ ਪਈਆਂ ਸੀ, ਜਿਹੜਾ ਕਿ ਇੱਕ ਮੁੰਡੇ ਦੀ ਡੈੱਡ ਬੋਡੀ ਪੱਖੇ ਨਾਲ ਲਟਕ ਰਹੀ ਸੀ, ਜਿਹੜੀ ਕਿ ਕੁੜੀ ਉਹਦੇ ਨਾਲ ਬੈੱਡ ਦੇ ਨਾਲ ਪਈ ਸੀਗੀ। ਥਾਣਾ ਕੈਂਟ ਪੁਲਿਸ ਤੇ ਡੀਐਸਪੀ ਸਿਟੀ 2 ਤੇ ਫੋਰੈਂਸਿਕ ਟੀਮਾਂ ਮੌਕੇ 'ਤੇ ਆ ਗਈਆਂ। ਬਾਕੀ ਪੁਲਿਸ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਹੈ ਜੀ।
ਪਤਾ ਲੱਗਿਆ ਕਿ ਇਹ ਦੱਸਿਆ ਜਾ ਰਿਹਾ, ਜੋ ਪੁਲਿਸ ਕਹਿ ਰਹੀ ਹੈ ਕਿ ਦੇਖਣ 'ਚ ਲੱਗਦਾ ਕਿ ਮੁੰਡੇ ਨੇ ਕਤਲ ਕਰਕੇ ਕੁੜੀ ਨੂੰ ਤੇ ਫਿਰ ਆਪਣੇ ਆਪ ਨੂੰ ਫਾਹਾ ਲਾਇਆ।
ਇਹ ਸਰ ਪੁਲਿਸ ਵਾਲੇ ਜਾਂਚ ਪੜਤਾਲ ਕਰ ਰਹੀ ਹੈ ਜੀ।
ਤੇ ਬਲੱਡ ਕਿਹਦਾ ਜ਼ਿਆਦਾ ਡੁੱਲਿਆ ਵੈਸੇ, ਲੜਕੀ ਦਾ ਕਿ ਲੜਕੀ?
ਕੁੜੀ ਦਾ ਡੁੱਲਿਆ ਹੋਇਆ, ਕੁੜੀ ਦਾ ਸਰ।
ਇਹ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀ ਕਿ ਜੁਝਾਰ ਨਗਰ ਦੇ ਵਿੱਚ ਇੱਕ ਕਪਲ ਨੇ ਸੁਸਾਈਡ ਕੀਤਾ ਹੈਗਾ, ਜਿਸ ਤੇ ਕਾਰਵਾਈ ਕਰਦੇ ਤੁਰੰਤ ਥਾਣਾ ਕੈਂਟ ਦੀ ਟੀਮ ਅਸੀਂ ਇੱਥੇ ਪਹੁੰਚੇ ਸੀਗੇ ਮੌਕੇ ਤੇ। ਤੇ ਜੋ ਮੌਕਾ ਦੇਖਣ ਤੋਂ ਲੱਗ ਰਿਹਾ ਹੈਗਾ ਕਿ ਜਿੱਦਾਂ ਇੱਕ ਲੜਕੀ ਆ, ਉਹਦੀ ਡੈੱਡ ਬੋਡੀ ਪਈ ਆ, ਕਾਫੀ ਖੂਨ ਵਗੈਰਾ ਉੱਥੇ ਹੈਗਾ ਆ ਤੇ ਪਲੱਸ ਲੜਕਾ ਉਹ ਉਸਦੀ ਬੋਡੀ ਜੋ ਹੈਂਗ ਕਰ ਰਹੀ ਹੈ ਪੱਖੇ ਨਾਲ, ਤੋਂ ਪ੍ਰਾਈਮਾ ਫਸਾਈ ਇਹੀ ਲੱਗ ਰਿਹਾ ਵੀ ਉਹ ਲੜਕੇ ਨੇ ਲੜਕੀ ਨੂੰ ਮਾਰਤਾ ਕਤਲ ਕਰਕੇ ਤੇ ਖੁਦ ਸੁਸਾਈਡ ਕਰ ਲਿਆ।
ਸਰ, ਲੜਕੀ ਨੂੰ ਮਤਲਬ ਕੋਈ ਤਿੱਖੇ ਹਥਿਆਰ ਨਾਲ ਮਾਰਿਆ ਗਿਆ?
ਇਹ ਹੁਣ ਅਸੀਂ ਕ੍ਰਾਈਮ ਸੀਨ ਬਿਲਕੁਲ ਅਨਟੱਚਡ ਹੈ ਜੀ। ਫੋਰੈਂਸਿਕ ਟੀਮ ਆਊਗੀ ਜੀ, ਫੋਰੈਂਸਿਕ ਟੀਮ ਜਦੋਂ ਆਊ।
ਇਹ ਰਹਿਣ ਵਾਲੇ ਸਰ ਕਿੱਥੋਂ ਨੇ?
ਜੋ ਲੜਕਾ ਹੈ ਜੀ, ਉਹ ਪ੍ਰਾਇਮਰੀਲੀ ਪਤਾ ਲੱਗਿਆ ਗਿੱਦੜਾ ਪਿੰਡ ਦਾ ਤੇ ਲੜਕੀ ਖਿਆਲੇ ਵਾਲੇ ਦੀ, ਦੋਨੋਂ ਮੈਰਿਡ ਨੇ ਜੀ।
ਇੱਥੇ ਕਦੋਂ ਆਏ ਸੀ ਸਰ ਇੱਥੇ?
ਜੋ ਮੁੱਢਲੀ ਪੁੱਛਗਿੱਛ ਦੌਰਾਨ ਸਾਨੂੰ ਮਕਾਨ ਮਾਲਕ ਤੋਂ ਇਹ ਪਤਾ ਲੱਗਿਆ ਜੀ, ਹਫ਼ਤਾ ਕੁ ਪਹਿਲਾਂ ਹੀ ਇਸ ਦੋ ਕਪਲਸ ਨੇ ਰੂਮ ਲਿਆ ਸੀਗਾ।
ਸਰ, ਨਾਮ ਕੀ ਕੀ ਸੀ ਇਹਦਾ?
ਜੋ ਲੜਕੇ ਦਾ ਨਾਮ ਸੁਖਦੀਪ ਪਤਾ ਲੱਗਿਆ ਤੇ ਲੜਕੀ ਦਾ ਸੁਖਮਨ ਪਤਾ ਲੱਗਿਆ।
ਕੰਮ ਕੀ ਕਰਦੇ ਸੀ?
ਹਜੇ ਨਹੀਂ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੇ ਅਸੀਂ ਆਪਣੇ ਲੜਕੀ ਦੀ ਫੈਮਿਲੀ ਇੱਥੇ ਆ ਗਈ ਹੈ, ਬਟ ਹਜੇ ਉਹਨਾਂ ਨੂੰ ਜ਼ਿਆਦਾ ਪੁੱਛਗਿੱਛ ਨਹੀਂ ਅਸੀਂ ਕੀਤੀ, ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ।
Thank you.